ਤਾਂ ਮਾਮਲਾ ਸਬ ਡਿਵੀਜ਼ਨ ਮੂਨਕ ਦੇ ਪਿੰਡ ਡੋਲਾ ਸਿੰਘਾਂ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਆਹੁਤਾ ਗਗਨਦੀਪ ਕੌਰ ਦਾ ਉਸਦੇ ਪਤੀ ਅਤੇ ਸਹੁਰੇ ਪਰਿਵਾਰ ਦੇ ਨਾਲ ਝਗੜਾ ਰਹਿੰਦਾ ਸੀ ਤੇ ਕਈ ਸਾਲ ਪਹਿਲਾਂ ਉਸਦੇ ਪਤੀ ਦੀ ਮੌਤ ਹੋ ਚੁੱਕੀ ਹੈ। ਕੁਝ ਸਾਲ ਕੁ ਪਹਿਲਾਂ ਉਹ ਆਪਣੇ ਸਹੁਰੇ ਪਰਿਵਾਰ ਦੀ ਸਹਿਮਤੀ ਨਾਲ ਘਰ ਵਿੱਚ ਰਹਿਣ ਲੱਗ ਪਈ ਸੀ ਤੇ 2 ਕੁ ਮਹੀਨੇ ਪਹਿਲਾਂ ਸਹੁਰੇ ਨੇ ਉਸ ਨੂੰ ਇੱਕ ਸਾਈਡ ਤੇ ਦੋ ਕਮਰੇ ਰਹਿਣ ਦੇ ਲਈ ਵੀ ਦਿੱਤੇ ਸੀ, ਜਿੱਥੇ ਕਿ ਉਸਨੇ ਬਿਜਲੀ ਦਾ ਮੀਟਰ ਵੀ ਲਗਵਾ ਲਿਆ। ਫਿਰ ਸਹੁਰੇ ਦੇ ਵੱਲੋਂ ਆਪਣੀ ਹੀ ਨੂੰਹ ਦੇ ਖਿਲਾਫ ਮਕਾਨ ਤੇ ਕਬਜ਼ਾ ਕਰਨ ਦੀ ਦਰਖਾਸਤ ਦੇ ਕੇ ਪਰਚਾ ਕਰਵਾ ਦਿੱਤਾ ਗਿਆ। ਨੂੰਹ ਨੂੰ ਦਿੱਤੇ ਦੋ ਕਮਰਿਆਂ ਦਾ ਕਬਜ਼ਾ ਦੁਬਾਰਾ ਆਪਣੇ ਕੋਲ ਵਾਪਸ ਲੈ ਲਿਆ ਗਿਆ, ਜਦਕਿ ਪੂਰਾ ਪਿੰਡ ਗੁਰਚਰਨ ਸਿੰਘ ਦੀ ਨੂੰਹ ਗਗਨਦੀਪ ਕੌਰ ਦੇ ਪੱਖ ਦੇ ਵਿੱਚ ਸੀ। ਬੀਤੇ ਕੱਲ ਜਦ ਮੁੜ ਪੂਰੇ ਪਿੰਡ ਨੇ ਇਕੱਠਾ ਹੋ ਕੇ ਗਗਨਦੀਪ ਕੌਰ ਨੂੰ ਉਸ ਕਮਰੇ ਦਾ ਕਬਜ਼ਾ ਦਿਵਾਇਆ ਤਾਂ ਉਸ ਦੇ ਸਹੁਰੇ ਦੀ ਸ਼ਿਕਾਇਤ ਤੇ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਪਿੰਡ ਪਹੁੰਚ ਗਿਆ ਤੇ ਪਿੰਡ ਦੇ ਮੌਜੂਦਾ ਸਰਪੰਚ ਸਮੇਤ ਸਾਬਕਾ ਸਰਪੰਚਾਂ ਤੇ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਲਿਜਾਇਆ ਗਿਆ ਤਾਂ ਵੱਡੀ ਗਿਣਤੀ 'ਚ ਪਿੰਡ ਵਾਸੀ ਇਕੱਠੇ ਹੋ ਗਏ ਤੇ ਗੱਡੀਆਂ ਦਾ ਘਿਰਾਓ ਕੀਤਾ ਗਿਆ। ਦੱਸ ਦਈਏ ਕਿ ਲੋਕਾਂ ਨੂੰ ਹਾਲਾਂਕਿ ਛੁਡਵਾ ਲਿਆ ਗਿਆ। ਇਸ ਮੌਕੇ ਸਥਿਤੀ ਕਾਫੀ ਤਣਾਅਪੂਰਨ ਬਣੀ ਰਹੀ।
ਕੀ ਨਾਮ ਹੈ?
ਗਗਨਦੀਪ ਕੌਰ ਹੈ ਜੀ।
ਪਿੰਡ ਜੀ?
ਪਿੰਡ ਦੇਲਾ ਜੀ।
ਇੱਕ ਤੁਹਾਡਾ ਇੱਥੇ ਕੋਈ ਕੱਲ ਦਾ ਚੱਲਿਆ, ਪੁਲਿਸ ਪ੍ਰਸ਼ਾਸਨ ਆ ਰਿਹਾ, ਤੁਹਾਡਾ ਸਹੁਰੇ ਨਾਲ ਡਿਸਪਿਊਟ ਹੈਗਾ ਕੋਈ ਮਕਾਨ ਨੂੰ ਲੈ ਕੇ, ਮਾਮਲਾ ਕੀ ਹੈ ਪੂਰਾ, ਕਦੋਂ ਹੋਇਆ ਹੈ?
ਇਹ ਵੀਰੇ ਮੈਂ ਇੱਥੇ ਵਿਆਹ ਕੇ ਆਈ ਸੀਗੀ, ਮੇਰੇ ਦੋ ਬੱਚੀਆਂ ਨੇ ਜੀ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ ਤੇ ਮੇਰੀਆਂ ਸਾਨੂੰ ਬੱਚੀਆਂ ਨੂੰ ਕੋਈ ਖਰਚਾ ਗੁਜ਼ਾਰਾ ਨਹੀਂ ਦਿੱਤਾ ਜਾਂਦਾ ਸੀ ਜੀ। ਮੈਂ ਆਪਦੇ ਪੇਕੇ ਪਿੰਡ ਰਹਿ ਕੇ ਚਲੋ ਆਪਦੀਆਂ ਬੱਚੀਆਂ ਨੂੰ ਪੜ੍ਹਾ ਲਿਆ, ਪਾਲ ਲਿਆ ਜੀ। ਹੁਣ ਸਰ ਮੈਂ ਆਪਦੇ ਬੱਚੀਆਂ ਨੂੰ ਵੀ ਇੱਥੇ ਲੈ ਕੇ ਰਹਿਣਾ ਚਾਹੁੰਦੀ ਹਾਂ ਜੀ। ਆ ਗਈ ਮੈਂ ਤੇ ਕਦੇ ਮੈਨੂੰ ਭੇਜ ਦਿੰਦੇ ਨੇ ਜੀ। ਪਹਿਲਾਂ ਤੋਂ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਆਪਦੇ ਘਰੇ ਬਸਾਂ ਜੀ। ਇਹ ਮੈਨੂੰ ਕਦੇ ਭੇਜ ਦਿੰਦੇ ਨੇ ਜੀ, ਕਦੇ ਰੱਖ ਲੈਂਦੇ ਨੇ, ਕਦੇ ਭੇਜ ਦਿੰਦੇ ਨੇ। ਹੁਣ ਜੀ ਮੈਂ 1 ਸਾਲ ਦੀ ਇੱਥੇ ਰਹਿਣ ਵਾਸਤੇ ਮੇਰੀ ਸੱਸ ਦੇ ਕੋਲ ਆਈ ਜੀ। ਮੇਰੀ ਸੱਸ ਨੇ ਮੈਨੂੰ ਆਖਿਆ, ਕਹਿੰਦੀ ਵੀ ਤੂੰ ਅੱਡ, ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਮੈਂ ਨਾਲ ਨਹੀਂ ਰੱਖਦੀ ਇਹਨੂੰ, ਇਹਨੂੰ ਦੋ ਕਮਰਿਆਂ 'ਚ ਅੱਡ ਬਿਠਾ ਦਿਓ। ਇਹਨਾਂ ਦੀ ਸਹਿਮਤੀ ਨਾਲ ਮੀਟਰ ਲੱਗ ਗਿਆ ਜੀ, ਸਹਿਮਤੀ ਨਾਲ ਮੈਨੂੰ ਬਿਠਾਇਆ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਜੀ ਹੁਣ ਮੇਰੇ ਤੇ ਪਰਚਾ ਦਰਜ, ਮੈਨੂੰ ਤਾਂ ਜੀ ਪੁਲਿਸ ਨੇ ਉੱਥੇ ਬੁਲਾ ਲਿਆ ਥਾਣੇ 'ਚ, ਉੱਥੇ ਅਸੀਂ ਵਗ ਗਏ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥਾਣੇ 'ਚ ਬਿਠਾ ਲਿਆ ਜੀ। ਉੱਥੇ SHO ਸਾਹਿਬ ਨੇ ਪੈਸੇ ਪੂਸੇ ਲੈ ਕੇ ਜੀ ਮੇਰੇ ਕਮਰਿਆਂ ਨੂੰ ਜਿੰਦੇ ਲਵਾਤੇ ਜੀ। SHO ਦੇ ਖੜਿਆਂ ਤੋਂ ਮੇਰੇ ਸੱਸ ਸਹੁਰੇ ਨੇ, ਮੇਰੇ ਨਣਦ ਨੇ, ਨਣਦੋਈਏ ਨੇ ਜੀ ਤੇ ਉਹਦੇ ਉਹਨਾਂ ਦੇ ਬੇਟੇ ਨੇ, ਨਣਦ ਦੇ ਨੇ, ਉਹਨਾਂ ਨੇ ਜੀ ਮੇਰਾ ਇੱਥੋਂ ਜਿੰਦੇ ਲਾ ਕੇ ਮੇਰੇ ਬੱਚੀ ਦੇ ਪ੍ਰੂਫ, ਮੇਰੇ ਗਹਿਣੇ ਗੱਟੇ ਜੋ ਸਮਾਨ ਸੀ ਮੇਰਾ ਸਾਰਾ ਅੰਦਰੇ ਜ਼ਬਤ ਕਰ ਲਿਆ ਜੀ ਉਹਨਾਂ ਨੇ। ਹੁਣ ਜੀ ਇਹ ਕੱਲ ਦਾ ਮੇਰੇ ਨਾਲ, ਕੱਲ ਮੈਨੂੰ ਫੇਰ ਦੁਬਾਰਾ ਪਿੰਡ ਦੀ ਪੰਚਾਇਤ ਤੇ ਚੂਲੜ ਦਾ ਵੀਰਾ ਸਰਪੰਚ, ਇਹ ਸਾਰੇ ਮੈਨੂੰ ਕੱਲ ਫੇਰ ਬਿਠਾਉਣ ਵਾਸਤੇ ਇੱਥੇ ਆਏ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਪੁਲਿਸ ਆਈ ਜੀ, ਪੁਲਿਸ ਆ ਕੇ ਦੋ ਤਿੰਨ ਚਾਰ ਵਾਰ ਆਈ ਜੀ ਘੱਟੋ ਘੱਟ ਦਿਨ ਦੇ ਵਿੱਚ ਪੁਲਿਸ। ਸਾਡੇ ਸਰਪੰਚਾਂ ਮੈਂਬਰਾਂ ਤੇ ਇਹਨਾਂ ਨੇ ਥੱਪੜ, ਗਾਲੀਆਂ ਗਲੋਚ, ਗਰੀਬ ਬੰਦਿਆਂ ਨੂੰ ਕੁੱਟਿਆ ਜੀ ਪੁਲਿਸ ਨੇ।
ਹੂੰ
ਬਹੁਤ ਉਹਨਾਂ ਨੇ ਜ਼ੁਲਮ ਕਰਿਆ ਜੀ ਸਾਡੇ ਨਗਰ ਤੇ ਦੇਲਾ ਸੀ।
ਹੂੰ ਹੁਣ ਤੁਹਾਡੇ ਸਹੁਰਾ ਪਰਿਵਾਰ ਵੱਲੋਂ ਕੋਈ ਤੁਹਾਨੂੰ ਜ਼ਮੀਨ ਜਾਂ ਕੋਈ ਘਰ ਦਿੱਤਾ?
ਨਾ ਜੀ, ਮੈਨੂੰ ਇਹਨਾਂ ਨੇ ਆਪਦੀ ਸਹਿਮਤੀ ਨਾਲ ਦਿੱਤੇ ਸੀ ਜੀ ਦੋ ਕਮਰੇ, ਮੈਂ ਉਸੇ 'ਚ ਹੀ ਰਹਿ ਰਹੀ ਸੀ ਜੀ। ਉਸੇ ਦਾ ਬਸ ਇਹਨਾਂ ਨੂੰ ਮੈਨੂੰ ਰਹਿਣ ਨਹੀਂ ਦੇ ਰਹੇ ਜੀ, ਮੇਰੇ ਸਿਰ ਦੀ ਛੱਤ ਖੋਹ ਰਹੇ ਨੇ ਜੀ ਇਹ।
ਹੂੰ
ਮੇਰੀ ਛੋਟੀ ਜਿਹੀ ਬੱਚੀ ਹੈ ਜੀ ਇੱਕ ਗੁੜੀਆ ਮੇਰੀ ਵੱਡੀ ਮੈਂ ਵਿਆਹ ਰੱਖੀ ਹੈ, ਵੀ ਉਹਨੂੰ ਮੈਂ ਲੈ ਕੇ ਜੀ ਕਦੇ ਕਿਸੇ ਗੁਆਂਢੀ ਦੇ ਰੋਟੀ ਖਾਂਦੀ ਹਾਂ, ਕਦੇ ਕਿਸੇ ਦੇ ਬਾਥਰੂਮ ਜੀ, ਕਦੇ ਨਹਾਉਣ ਵਾਸਤੇ ਵੀ ਮੈਂ ਇੱਕ ਬਾਥਰੂਮ ਹੀ ਬਣਵਾ ਰਹੀ ਸੀ ਜੀ।
ਹੂੰ
ਇਹਨਾਂ ਨੇ ਮੇਰੇ ਤੇ ਪਰਚਾ ਦਰਜ ਕਰਵਾਇਆ ਥਾਣੇ 'ਚ ਲਿਜਾ ਕੇ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਜਿੰਦੇ ਲਾਏ ਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਜੀ ਇਹਨਾਂ ਨੇ।
ਕੋਈ ਜ਼ਮੀਨ ਮਿਲੀ ਹੋਈ ਹੈ ਤੁਹਾਨੂੰ ਹਿੱਸਾ?
ਨਹੀਂ ਜੀ, ਮੈਨੂੰ ਕੁਛ ਨਹੀਂ ਮਿਲਿਆ ਜੀ। ਮੈਂ ਕੋਰਟ ਕੇਸ ਲਾ ਰੱਖਿਆ ਜੀ, ਮੈਨੂੰ ਸਟੇ ਦਿੱਤੀ ਹੋਈ ਹੈ ਬੁਢਲਾਡੇ ਵਾਲੇ ਕੋਰਟ ਨੇ ਜੀ ਬਾਣ ਤੇ।
ਹੂੰ ਮੰਗ ਕੀ ਕਰਦੇ ਹੋ ਹੁਣ ਸਰ?
ਮੰਗ ਜੀ ਮੈਂ ਇਹ ਕਰਦੀ ਹਾਂ ਵੀ ਇੱਕ ਮੇਰੇ ਸਿਰ ਦੀ ਛੱਤ ਨਾ ਖੋਈ ਜਾਵੇ ਜੀ, ਇੱਕ ਮੇਰੀਆਂ ਦੋਨੋਂ ਬੱਚੀਆਂ ਨੂੰ ਉਹਨਾਂ ਦਾ ਹੱਕ ਮਿਲ ਜੇ ਜੀ।
ਹੂੰ ਠੀਕ।
ਹਾਂਜੀ।
ਸਰ, ਇੱਕ ਪਿੰਡ ਦੇਲਾ ਸਿੰਘਾਂ ਦਾ ਮਾਮਲਾ ਹੈ, ਕੱਲ ਪੁਲਿਸ ਨਾਲ ਕਾਫੀ ਉੱਥੇ ਤਕਰਾਰਬਾਜ਼ੀ ਲੋਕਾਂ ਦੀ ਹੋਈ ਹੈਗੀ, ਮਾਮਲਾ ਕੀ ਸੀਗਾ ਪੂਰਾ?
ਹਾਂਜੀ, ਕੱਲ ਸ਼ਾਮੀ ਇੱਕ ਕੰਪਲੇਂਟ ਆਈ ਸੀ, ਗੁਰਚਰਨ ਸਿੰਘ ਨੇ, ਦੇਲਾ ਪਿੰਡ ਦੇ ਹੈਗੇ ਨੇ, ਬਜ਼ੁਰਗ ਨੇ, 80 ਸਾਲ ਉਮਰ ਹੈ ਇਹਨਾਂ ਦੀ। ਇਹਨਾਂ ਦਾ ਕਾਫੀ ਚਿਰ ਤੋਂ ਆਪਣੀ ਨੂੰਹ ਗਗਨਦੀਪ ਕੌਰ ਨਾਲ ਡਿਸਪਿਊਟ ਚੱਲ ਰਿਹਾ ਸੀ। ਜਿਹੜੀ ਗਗਨਦੀਪ ਕੌਰ ਹੈ, ਉਹਨਾਂ ਦੇ ਹਸਬੰਡ ਦੀ 2019 ਦੇ ਵਿੱਚ ਡੈਥ ਹੋ ਗਈ ਸੀ ਤੇ ਗਗਨਦੀਪ ਕੌਰ ਦੀਆਂ ਦੋ ਲੇਡੀ ਬੇਟੀਆਂ ਨੇ ਗਾਂ। ਗਗਨਦੀਪ ਕੌਰ ਜਿਹੜੀ ਉਹਦੀ ਪ੍ਰਾਪਰਟੀ ਹੈ, ਉਹਦੇ ਸਹੁਰਾ ਸਾਹਿਬ ਦੀ ਜਿਹੜੀ ਉਹਨਾਂ ਕੋਲ ਹੈਗੀ ਵਿਰਾਸਤ ਵਾਲੀ ਪ੍ਰਾਪਰਟੀ ਹੈ, ਉਹਦੇ ਚੋਂ ਕਾਫੀ ਟਾਈਮ ਤੋਂ ਹਿੱਸਾ ਮੰਗ ਰਹੇ ਸੀ, ਜਿਹਦੇ 'ਚ ਕੋਰਟ ਦੀ ਸਟੇ ਵੀ ਹੋਈ ਹੋਈ ਹੈ। ਕੱਲ੍ਹ ਜਦੋਂ ਗਗਨਦੀਪ ਕੌਰ ਨੇ ਆਪਣੇ ਉਹਦੇ ਕਮਰੇ ਦੇ ਵਿੱਚ ਕੁਝ ਬੰਦਿਆਂ ਨੂੰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦੇ ਸਹੁਰਾ ਸਾਹਿਬ ਦੇ ਬਿਆਨ ਤੇ 307, 427, 148, 49 ਜਿਹੜੀਆਂ ਪੁਰਾਣੀਆਂ ਆਈਪੀਸੀ ਦੀਆਂ ਸੈਕਸ਼ਨਾਂ ਨੇ, ਉਹਨਾਂ ਦੇ ਤਹਿਤ ਐਫਆਈਆਰ ਨੰਬਰ 175 ਦਰਜ ਰਜਿਸਟਰ ਕੱਲ੍ਹ ਕੀਤੀ ਸੀ। ਉਸੇ ਤਫਤੀਸ਼ 'ਚ ਜਦੋਂ ਪੁਲਿਸ ਮੁਲਾਜ਼ਮ ਉੱਥੇ ਪਾਰਟੀ ਗਈ ਹੈ ਤਾਂ ਉੱਥੇ ਪਿੰਡ ਵਾਲਿਆਂ ਨੇ ਜੋ ਕਿ ਉਸ ਲੜਕੀ ਦੀ ਗਗਨਦੀਪ ਕੌਰ ਦੀ ਹਮਾਇਤ ਕਰਦੀ ਸੀ ਸਾਰੀ ਪੰਚਾਇਤ ਜਾਂ ਕੁਝ ਹੋਰ ਉੱਥੇ ਆਏ ਹੋਏ ਸੀ, ਲਾਗੇ ਕੋਈ ਬਿੱਲਾ ਹੈਗਾ ਜਿਹੜਾ ਸਰਪੰਚ ਹੈ ਚੂਲੜ ਕਲਾਂ ਦਾ, ਉਹ ਵੀ ਉੱਥੇ ਮੌਜੂਦ ਸੀ। ਉਹਨਾਂ ਨਾਲ ਪੁਲਿਸ ਦੀ ਤਕਰਾਰਬਾਜ਼ੀ ਹੋਈ, ਜਿੱਥੇ ਇੱਕ ਮੁਲਾਜ਼ਮ ਦੀ ਪੱਗ ਲਾਹੀ ਗਈ ਤੇ ਇੱਕ ਉਸ ਦੀ ਵਰਦੀ ਨੂੰ ਵੀ ਹੱਥ ਪਾਇਆ। ਫਿਰ ਉਸ ਮੁਲਾਜ਼ਮ ਗੁਰਤੇਜ ਸਿੰਘ ਦੇ ਬਿਆਨ ਤੇ 353, 186 ਤਹਿਤ ਐਫਆਈਆਰ ਨੰਬਰ 176 ਦਰਜ ਰਜਿਸਟਰ ਕੀਤੀ ਗਈ ਸੀ। ਕੱਲ੍ਹ ਜਿਹੜਾ ਇਹ ਵਕੂਆ ਹੋਇਆ, ਇਹਦੀਆਂ ਦੋ ਐਫਆਈਆਰ ਦਰਜ ਹੋਈਆਂ ਨੇ।
ਕੋਈ ਅਰੈਸਟ ਵੀ ਹੋਈ ਹੈ ਇਹਦੇ 'ਚ?
ਇੱਕ ਇਹਦੇ ਵਿੱਚ ਅਰੈਸਟ ਹੋਈ ਹੈ ਜੀ, ਸਤੀਸ਼ ਕੁਮਾਰ ਦੀ।
ਪਿੰਡ ਵਾਸੀ ਇਕੱਠੇ ਹੋ ਕੇ ਆਏ ਸੀਗੇ, ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਇੱਥੇ ਧਰਨਾ ਲਾਉਣ ਲਈ, ਉਹ 'ਤੇ ਕੋਈ ਗੱਲਬਾਤ?
ਹਾਂਜੀ, ਉਹ ਅੱਜ ਸਾਰਾ ਦੋਨਾਂ ਦਾ ਜਿਹੜੀ ਇਹ ਪੰਚਾਇਤ ਦੀ ਗਗਨਦੀਪ ਕੌਰ ਵੱਲੋਂ ਆਈ ਸੀ, ਸਾਰੀ ਪੰਚਾਇਤ ਆਈ ਸੀ, ਯੂਨੀਅਨ ਵਾਲੇ ਆਏ ਸੀ ਨੁਮਾਇੰਦੇ, ਉਹਨਾਂ ਦਾ ਪੱਖ ਸੁਣਿਆ ਗਿਆ। ਉਹਨਾਂ ਦੀ ਜਿੰਨੀ ਵੀ ਗੱਲਬਾਤ ਉਹਨਾਂ ਨੇ ਦੱਸੀ ਹੈ ਵੀ ਜਿੱਥੇ ਜਿੱਥੇ ਉਹ ਲੜਕੀ ਨਾਲ ਧੱਕਾ ਹੋਇਆ, ਉਹ ਸਾਰਾ ਪੱਖ ਵਿਚਾਰਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਲਾਅ ਮੁਤਾਬਕ ਉਸ ਲੜਕੀ ਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਹਜੇ ਜ਼ਮੀਨ ਦਾ ਕੇਸ ਤਾਂ ਉਸ ਦਾ ਪੈਂਡਿੰਗ ਹੈ, ਜਿਹੜਾ ਸਟੇ ਹੋਇਆ ਹੋਇਆ, ਉਹ ਸਾਰੀ ਜ਼ਮੀਨ ਤੇ ਉਸ ਲੜਕੀ ਨੇ ਸਟੇ ਲਵਾ ਦਿੱਤੀ ਸੀ, ਪਰ ਉਹਦਾ ਘਰ ਸੰਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ, ਜੋ ਵੀ ਲਾਅਫੁਲ ਤਰੀਕੇ ਨਾਲ ਹੋਊਗਾ, ਉਹ ਉਹਨੂੰ ਦਵਾਇਆ ਜਾਊਗਾ।
ਇਹ ਵੀ ਦੱਸਿਆ ਜਾ ਰਿਹਾ ਕਿ ਕਹਿੰਦੇ ਕੋਈ SHO ਸਾਹਿਬ ਜਾਂ DSP ਦੇ ਵੀ ਕੋਈ ਕਾਰਵਾਈ ਹੋ ਗਈ ਇਸ ਮਾਮਲੇ 'ਚ ਪੁਲਿਸ
ਅਜੇ ਚਲੋ ਉਹ ਜੇ ਉਹਨਾਂ ਟ੍ਰਾਂਸਫਰ ਹੋ ਗਈ ਸੀ ਇੱਥੋਂ, ਮੇਰੀ ਕੱਲ੍ਹ ਹੀ ਨਵੀਂ ਪੋਸਟਿੰਗ ਹੋਈ ਹੈ ਇੱਥੇ ਤੇ ਉਹਨਾਂ ਦੀ ਇਹ ਇਸ਼ੂ ਕਾਫੀ ਕੱਲ ਫੈਲ ਗਿਆ ਸੀ, ਕਾਫੀ ਇਹਦਾ ਪਿੰਡ ਤੇ ਤਕਰਾਰਬਾਜ਼ੀ ਹੋਈ ਸੀ ਤੇ ਉਹ ਅੱਗੇ ਅਗਲਾ।